ਬਹੁਤ ਵਧੀਆ ਲੱਗਿਆ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦੀ ਹਾਂ, ਅਰਦਾਸ ਕਰਦੀ ਹਾਂ ਕਿ ਇੱਦਾਂ ਦੇ ਦਿਨ ਹਮੇਸ਼ਾ ਹਮੇਸ਼ਾ ਖੁਸ਼ੀਆਂ ਭਰੇ ਦਿਨ ਹਰ ਸਾਲ ਆਉਂਦੇ ਰਹਿਣ ਤੇ ਅਸੀਂ ਤੀਆਂ ਮਨਾਉਂਦੇ ਰਹੀਏ। ਇਹ ਸਾਰੇ ਜਵੱਦੀ ਜੀ ਦੀ, ਆਪਣੇ ਸਤਵਿੰਦਰ ਸਿੰਘ ਜਵੱਦੀ ਜੀ ਦੀ ਕਿਰਪਾ ਆ ਤੇ ਸਾਰੇ ਪਿੰਡ ਵਾਸੀਆਂ ਦੀ ਕਿਰਪਾ ਆ, ਜਿਹੜੇ ਕਿ ਇੱਕ ਇਹਨਾਂ ਦੇ ਇੱਕ ਵਾਰ ਕਹਿਣ ਦੇ ਨਾਲ ਸਾਰੇ ਇਕੱਠੇ, ਬੀਬੀਆਂ ਭੈਣਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਆਪਣਾ ਇੰਜੋਏ ਕਰਦੀਆਂ ਨੇ। ਇਹ ਜਿਹੜਾ ਸਾਡਾ ਵਿਰਸਾ, ਅਸੀਂ ਆਪਣੇ ਪੁਰਾਣੇ ਵਿਰਸੇ ਨੂੰ ਫੇਰ ਸੰਭਾਲ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਜਿਵੇਂ ਕਿ ਪੁਰਾਣੇ ਜ਼ਮਾਨੇ ਵਿੱਚ ਮੈਰਿਡ ਲੜਕੀਆਂ ਜਿਹੜੀਆਂ ਕਿ ਆਪਣੇ ਸਹੁਰਿਆਂ ਤੋਂ ਆ ਜਾਂਦੀਆਂ, ਇਸੇ ਬਹਾਨੇ ਪੰਦਰਾਂ ਪੰਦਰਾਂ ਦਿਨ ਰਹਿ ਜਾਂਦੀਆਂ ਸੀਗੀਆਂ, ਪੰਦਰਾਂ ਦਿਨ ਤੀਆਂ ਚੱਲਦੀਆਂ ਸੀਗੀਆਂ। ਹੁਣ ਤਾਂ ਚਲੋ ਟਾਈਮ ਵਕਤ ਇੱਦਾਂ ਦਾ, ਕਿਸੇ ਕੋਲ ਟਾਈਮ ਨਹੀਂ, ਪਰ ਫਿਰ ਵੀ ਇੱਕ ਦਿਨ ਤੀਆਂ ਅਸੀਂ ਖੂਬ ਵਧੀਆ ਹਰ ਸਾਲ ਜਵੱਦੀ ਜੀ ਇੱਥੇ ਮਨਾਉਂਦੇ ਨੇ, ਬੜਾ ਵਧੀਆ ਲੱਗਦਾ।
ਆਉਣ ਵਾਲੀ ਜਨਰੇਸ਼ਨ ਨੂੰ ਤੁਹਾਡੀ ਕੀ ਅਪੀਲ ਹੈ?
ਆਉਣ ਵਾਲੀ ਜਨਰੇਸ਼ਨ ਨੂੰ ਮੇਰੀ ਇਹੀ ਬੇਨਤੀ ਆ ਕਿ ਕੰਮ ਤੇ ਬੰਦੇ ਦੇ ਦੇਖੋ ਜ਼ਿੰਦਗੀ 'ਚ ਖਤਮ ਨਹੀਂ ਹੋਣੇ, ਬੰਦਾ ਖਤਮ ਹੋ ਜਾਂਦਾ, ਕੰਮ ਨਹੀਂ ਖਤਮ ਹੁੰਦਾ। ਤੇ ਸਾਡਾ ਜਿਹੜਾ ਪੁਰਾਣਾ ਵਿਰਸਾ ਤੀਆਂ ਜਾਂ ਹੋਰ ਕੁਛ, ਉਹਨੂੰ ਸੰਭਾਲ ਕੇ ਰੱਖੋ ਤੇ ਖੂਬ ਇੰਜੋਏ ਕਰੋ। ਤੀਆਂ ਦਾ ਤਿਉਹਾਰ ਆ ਜਿਹੜਾ, ਉਹ ਖੂਬ ਜ਼ਰੂਰ ਮਨਾਉਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਪੁੱਛਣਾ ਸੀਗਾ, ਅੱਜ ਕੱਲ੍ਹ ਜਿਹੜੀ ਤੀਆਂ ਜਿਹੜੀਆਂ ਮਨਾਈਆਂ ਜਿਹੜੇ ਕਲੱਬਾਂ 'ਚ ਮਨਾਈਆਂ ਜਾਂਦੀਆਂ, ਹੋਟਲਾਂ 'ਚ ਮਨਾਈਆਂ ਜਾਂਦੀਆਂ ਨੇ, ਅੱਜ ਜਿਵੇਂ ਬੋਹੜ ਦੀ ਛਾਂ 'ਚ ਪਹਿਲਾਂ ਹੁੰਦੀ ਸੀ, ਆਹ ਚੀਜ਼ ਇੱਥੇ ਦੇਖਣ ਨੂੰ ਮਿਲੀ ਹੈ।
ਐਕਚੁਅਲ ਤੀਆਂ ਇਹ ਨੇ ਜਿਹੜੇ ਅਸੀਂ ਬੋਹੜ ਦੀ ਥਾਂ ਜਾਂ ਪਿੱਪਲਾਂ ਦੀ ਥਾਂ, ਜਿਵੇਂ ਅਸੀਂ ਮੈਂ ਪਿੰਡ ਦੇ ਰਹਿਣ ਵਾਲੀ ਹਾਂ, ਕਿ ਅਸੀਂ ਵੀ ਬੋਹੜ ਦੀ ਥਾਂ ਜਾਂ ਪਿੱਪਲ ਦੀ ਨੀਚੇ ਉਹਦੇ ਨਾਲ ਅਸੀਂ ਪੀਂਘਾਂ ਪਾਉਂਦੇ ਸੀ, ਨਾਲ ਝੂਟਦੇ ਸੀ। ਪੰਦਰਾਂ ਪੰਦਰਾਂ ਦਿਨ ਅਸੀਂ ਲਗਾਤਾਰ ਤੀਆਂ ਲਾਉਂਦੇ ਸੀ। ਉਹ ਹੋਟਲਾਂ 'ਚ ਤੀਆਂ, ਉਹ ਤਾਂ ਕੋਈ ਤੀਆਂ ਨਹੀਂ, ਉਹ ਤਾਂ ਤੀਆਂ ਨਹੀਂ, ਆਹ ਤੀ ਐਕਚੁਅਲ ਤੀਆਂ ਆਹ ਨੇ,
ਠੀਕ ਹੈ।
ਅਸਲੀ ਤੀਆਂ ਆਹ ਨੇ। Thank you so much.
ਸਾਡੇ ਮੇਰੀ ਭੈਣ ਡਾਕਟਰ ਗੁਰਪ੍ਰੀਤ ਕੌਰ ਜੀ ਦੀ, ਮਿਸਟਰ ਕੈਮ ਕੌਰ ਬੱਤੀ ਜੀ, ਸਾਡਾ ਪਰਿਵਾਰਕ ਰਿਸ਼ਤਾ, ਸਾਡਾ ਇਹ ਜਿਹੜਾ ਨਗਰ ਆ, ਸਾਡਾ ਇਲਾਕਾ ਵਾਰਡ ਨੰਬਰ ਚੁਰੰਜਾ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਦੇ ਸਮਾਨ ਨੇ, ਸਾਰੇ ਸਾਡੇ ਬੱਚੇ ਨੇ, ਸਾਡੇ ਭਰਾ ਨੇ, ਅਸੀਂ ਸਾਰਾ ਪਰਿਵਾਰ ਤਕਰੀਬਨ ਇਹ ਕਾਫੀ ਸਾਲਾਂ ਤੋਂ ਅਸੀਂ ਇੱਥੇ ਮਨਾ ਰਹੇ ਹਾਂ ਤੀਆਂ। ਇਹ ਜਿਹੜਾ ਤਰੀ ਤੀਆਂ ਦਾ ਤਿਉਹਾਰ ਆ, ਇਹ ਪੁਰਾਣੀ ਸਭਿਅਤਾ ਦਾ ਵਾ ਸਾਰਾ, ਜਿਵੇਂ ਪੁਰਾਣੇ ਬਜ਼ੁਰਗਾਂ ਦਾ, ਪੁਰਾਣੇ ਸਾਡੀਆਂ ਮਾਤਾਵਾਂ, ਨਾਨਾ ਨਾਨੀਆਂ, ਦਾਦਾ ਦਾਦੀਆਂ, ਕੁੜੀਆਂ ਪੇਕੇ ਘਰ ਆਉਂਦੀਆਂ ਸੀ ਜਦੋਂ ਵਿਆਹ ਕੇ, ਤੇ ਉਸ ਸਮੇਂ ਦੌਰਾਨ ਉਹ ਬੋਹੜ ਦੇ ਉੱਤੇ ਪੀਂਘਾਂ ਪਾ ਕੇ, ਜਿਵੇਂ ਤੁਸੀਂ ਅੱਜ ਪੁੱਛਿਆ ਵੀ ਇਹ ਬੋਹੜ ਦੇ ਥੱਲੇ ਆ, ਇਹ ਵਾਕਈ ਮੈਨੂੰ ਕਈ ਕਹਿੰਦੇ ਸੀ ਗਰਮੀ ਦੇ ਵਿੱਚ, ਮੈਂ ਕਿਹਾ ਪੀ ਜਿਹੜੀਆਂ ਤੀਆਂ ਹੁੰਦੀਆਂ ਹੀ ਗਰਮੀ ਦੇ ਵਿੱਚ ਨੇ, ਜਿੱਦਾਂ ਗਰਮੀ ਦਾ ਮੁੜਕਾ ਚੋਵੇ ਤੇ ਕੁੜੀਆਂ ਨੱਚਣ, ਤੇ ਇਹ ਤੀਆਂ ਦਾ ਤਿਉਹਾਰ ਇਹ ਇਸ ਆਧਾਰ ਤੇ ਮੰਨਿਆ ਜਾਂਦਾ ਵਾ।
ਕੋਈ ਗਰਮੀ ਨਹੀਂ ਲੱਗਦੀ।
ਤੇ ਅਸੀਂ ਇਹ ਸਾਡਾ ਨਗਰ ਆ, ਸਾਡਾ ਇਹ ਸਮਾਜ ਆ, ਅਸੀਂ ਹਰ ਇੱਕ ਸਾਲ ਦੀ ਤਰ੍ਹਾਂ, ਮੈਂ ਹੁਣ ਅੱਗੇ ਵੀ ਇਹ ਬੇਨਤੀ ਕਰੂੰਗਾ ਕਿ ਸਾਡੇ ਦੋ ਤਰ੍ਹਾਂ ਅਸੀਂ ਦੋ ਦਿਨ ਮਨਾਉਂਦੇ ਆ ਇਹ, ਉਹ ਦੋਨੇ ਹੀ ਰਲ ਕੇ ਅਸੀਂ ਇੱਕ ਵਾਰੀ ਮਨਾਇਆ ਕਰਾਂਗੇ। ਗਾਹਾਂ ਨੂੰ ਪੂਰਾ ਵੱਡਾ ਵਧੀਆ ਪ੍ਰਬੰਧ ਕਰਿਆ ਕਰਾਂਗੇ। ਇੱਥੇ ਸਾਡੇ ਪ੍ਰਿੰਸੀਪਲ ਮੈਡਮ ਕਿਰਨ ਗੁਪਤਾ ਜੀ ਆ, ਸਾਡੀਆਂ ਕੁੜੀਆਂ ਨੇ, ਸਾਡੀਆਂ ਇਹ ਮਾਵਾਂ ਸਾਰੇ ਸਾਡੇ ਪਿੰਡ ਦੇ ਆ, ਸਾਰੇ ਸਾਰੇ ਅਸੀਂ ਇਹਨਾਂ ਦੇ ਬੁੱਕਲ 'ਚ ਖੇਡੇ ਆ, ਪਲੇ ਆ। ਸਾਰਾ ਸਮਾਜ ਸਾਡਾ ਇੱਥੇ ਇਕੱਠਾ ਵਾ ਜੀ, ਕੋਈ ਕਿਸੇ ਦਾ ਬੈਰ ਵਿਰੋਧਤਾ ਨਹੀਂ, ਬੜੇ ਪਿਆਰ ਬੜੇ ਸਤਿਕਾਰ ਨਾਲ ਇਹਨਾਂ ਨੇ ਗਿੱਧਾ ਪਾਇਆ। ਔਰ ਅੱਜ ਪੰਦਰਾਂ ਅਗਸਤ ਵੀ ਆ, ਅਸੀਂ ਵਧਾਈ ਵੀ ਦੇ ਵੀ ਪਾਤਰ ਆ। ਸਾਡਾ ਦੇਸ਼ ਅੱਜ ਦੇ ਦਿਨ ਆਜ਼ਾਦ ਵੀ ਹੋਇਆ ਸੀ, ਅਸੀਂ ਅੱਜ ਖੁਸ਼ੀ ਵੀ ਮਨਾਈ ਆ ਧੀਆਂ ਭੈਣਾਂ ਨੇ, ਬੱਚਿਆਂ ਨੇ। ਮੈਂ ਸਾਰੇ ਬੱਚਿਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਤਾਵਾਂ ਨੂੰ, ਆਪਣੇ ਭਰਾਵਾਂ ਨੂੰ ਇਸ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਔਰ ਹਮੇਸ਼ਾ ਅਰਦਾਸ ਕਰੂੰਗਾ ਕਿ ਇਹ ਸਾਡਾ ਪਰਿਵਾਰ, ਸਾਡਾ ਦੇਸ਼ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮੈਡਮ, ਅੱਜ ਤੀਆਂ ਦਾ ਸਹਿ- ਜਿਹੜਾ ਅ, ਤਿਉਹਾਰ ਮਨਾਇਆ ਜਾ ਰਿਹਾ ਜੀ ਇੱਥੇ ਜਵੱਦੀ ਕਲਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਪਹਿਲਾਂ ਤਾਂ ਆਜ਼ਾਦੀ ਦਿਵਸ ਦੀ ਸਭ ਨੂੰ ਮੁਬਾਰਕਾਂ ਬਹੁਤ ਬਹੁਤ। ਅਠੱਤਰਵਾਂ ਆਜ਼ਾਦੀ ਦਿਵਸ ਅੱਜ ਅਸੀਂ ਮਨਾ ਰਹੇ ਹਾਂ। ਦੂਸਰਾ, ਅੱਜ ਸਾਡਾ ਵਿਰਸਾ, ਸਾਡੇ ਪੰਜਾਬ ਦਾ ਮਾਣ, ਕੁੜੀਆਂ ਦਾ ਸਪੈਸ਼ਲ ਖਾਸ ਤਿਉਹਾਰ ਤੀਆਂ ਦਾ ਅੱਜ ਅਸੀਂ ਇੱਥੇ ਮਨਾ ਰਹੇ ਹਾਂ ਤੇ ਸਾਡੇ ਵੀ
ਸਭ ਕੁਝ ਅੱਜ ਮੈਂ ਬੋਲ ਰਹੀ ਆ, ਇਹਨੂੰ ਹੁਕਮ ਤੂੰ ਸੁਣਦੀ ਆ, ਫਿਰ ਮੇਰੀ ਦੁਹਾਈ ਵੇ।
ਔਰ ਸਾਡੇ ਚੀਫ ਸਰਦਾਰ ਜੀ ਆਏ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਆਪਣਾ ਵਿਰਸਾ ਅਸੀਂ ਇੱਦਾਂ ਹੀ ਜਿਉਂਦਾ ਰੱਖਾਂਗੇ। ਇਹਨੂੰ ਆਪਣੀ ਅਗਲੀ ਪੀੜ੍ਹੀ ਨੂੰ ਜ਼ਰੂਰ ਹੈਂਡ ਓਵਰ ਕਰਾਂਗੇ ਕਿ ਤਾਂ ਕਿ ਉਹ ਵੀ ਇਸ ਵਿਰਸੇ ਨਾਲ ਜੁੜੇ ਰਹਿਣ, ਇਹਨੂੰ ਆਪਣੇ ਹਮੇਸ਼ਾ ਖੁਸ਼ੀਆਂ ਦੇ ਵਿੱਚ ਸ਼ਾਮਲ ਕਰਨ।
ਠੀਕ ਹੈ ਜੀ।
ਬਹੁਤ ਖੁਸ਼ੀ ਹੋਈ ਹੈ ਜੀ। ਬਾਕੀ ਜਵੱਦੀ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਕਹਿੰਦੀ ਹਾਂ ਮੈਂ ਵਾਰ-ਵਾਰ ਮੈਂ ਇਸ ਨਗਰ 'ਚ ਆਵਾਂ।
ਮੇਰੇ ਦਿਲ ਵਿੱਚ ਸੀ ਜੋ ਸਭ ਕੁਝ ਅੱਜ ਮੈਂ ਬੋਲ ਰਹੀ ਆ, ਇਹਨੂੰ ਹੁਕਮ ਤੂੰ ਸੁਣਦੀ ਆ, ਫਿਰ ਮੇਰੀ ਦੁਹਾਈ ਵੇ।
ਬਹੁਤ ਵਧੀਆ, ਬਹੁਤ ਵਧੀਆ ਲੋਕ ਆ, ਪਿਆਰ ਵਾਲੇ ਲੋਕ ਆ ਇੱਥੇ, ਬਹੁਤ ਵਧੀਆ ਬਾਬਾ ਜਵੱਦੀ ਵਾਲੇ।